3, 2, 1.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੁਖਪਰਮ Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਵੀਡੀਓ ਵਿੱਚ, ਅਸੀਂ ਅੱਜ ਫ੍ਰੀ ਸੀਗੇ ਘਰੇ ਤੇ ਹਜੇ ਸਵੇਰ ਸਵੇਰ ਦਾ ਟਾਈਮ ਹੋਇਆ ਤੇ ਮੰਮੀ ਦੇ ਸਕੂਲ ਜਾਣ ਦਾ ਵੀ ਟਾਈਮ ਹੋਇਆ ਵਾ, ਪਰ ਹਜੇ ਅਸੀਂ ਕੋਠੇ ਤੇ ਸੀਗੇ ਤੇ ਆਏ ਸੀ ਤੇ ਥੋੜ੍ਹਾ ਜਿਹਾ ਕੰਮ ਕਰਨ ਵਾਲਾ ਸੀ, ਗਮਲਿਆਂ ਦੇ ਗੋਡੀ ਕਰਨ ਵਾਲੀ ਸੀ ਤੇ ਕੁਛ ਉਹਨਾਂ ਨੂੰ ਪਾਣੀ ਵੀ ਪਾਉਣ ਵਾਲਾ ਸੀ। ਤੇ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਪਾਣੀ ਬੂਟਿਆਂ ਨੂੰ ਪਾਵਾਂਗੇ ਤੇ ਨਾਲੇ ਨਾਲੇ ਤੁਹਾਨੂੰ ਗੋਡੀ ਦਿਖਾਵਾਂਗੇ, ਨਾਲੇ ਤੁਹਾਨੂੰ ਥੋੜ੍ਹੀਆਂ ਬਹੁਤਾ ਨਾਲੇ ਤੁਹਾਡੇ ਨਾਲ ਗੱਲਾਂ ਕਰਾਂਗੇ। ਤੇ ਚਲੋ ਆਓ ਫਿਰ ਸ਼ੁਰੂ ਕਰਦੇ ਹਾਂ ਵੀਡੀਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ ਅਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਤੇ ਚਲੋ ਆਓ ਫਿਰ ਕਰਦੇ ਹਾਂ ਸ਼ੁਰੂਆਤ ਵੀਡੀਓ ਦੀ। ਤੁਹਾਨੂੰ ਦਿਖਾਉਂਦੇ ਆ ਮੰਮੀ ਆ। ਮੰਮੀ, ਐਨ ਦੇਖੀ ਮਾੜਾ। ਲੈ। ਤੇ ਇੱਥੇ ਕਾਫੀ ਖਲਾਰਾ ਪਿਆ ਸੀ, ਉਸ ਦਿਨ ਮੈਂ ਤੁਹਾਨੂੰ ਦਿਖਾਇਆ ਸੀਗਾ ਉਸ ਵੀਡੀਓ 'ਚ। ਤੇ ਉਸ ਵੀਡੀਓ 'ਚ ਜਦੋਂ ਆਪਾਂ ਪਾਣੀ ਪਾਉਂਦੇ ਸੀ ਪਿਛਲੀ 'ਚ, ਤੇ ਉਦੋਂ ਇੱਥੇ ਕਾਫੀ ਖਲਾਰਾ ਸੀਗਾ ਤੇ ਹੁਣ ਇੱਥੇ ਥੋੜ੍ਹੀ ਜਿਹੀ ਸਾਫ਼ ਸਫਾਈ ਕੀਤੀ ਆ। ਤੇ ਅੱਜ ਮੌਸਮ ਵੀ ਠੰਡਾ ਸੀਗਾ ਤੇ ਮੰਮੀ ਕਹਿੰਦੇ ਚਲੋ ਇੱਥੇ ਸਫਾਈ ਕਰਦੇ ਆ ਥੋੜ੍ਹੀ ਬਹੁਤੀ, ਮੈਂ ਕਿਹਾ ਚਲੋ ਕਰ ਦਿੰਦੇ ਆ। ਤੇ ਮੌਸਮ ਦਾ ਮਿਜਾਜ਼ ਤੁਹਾਨੂੰ ਦਿਖਾਉਂਦੇ ਆ। ਅੱਜ ਅਜੇ ਸਵੇਰ ਸਵੇਰ ਦੀ ਧੁੱਪ ਹੈ, ਸਵੇਰ ਦੀ ਤਕਰੀਬਨ 7:30 ਤੋਂ 8 ਵਜੇ ਦਾ ਟਾਈਮ ਹੋ ਚੁੱਕਾ। ਤੇ ਬਾਕੀ ਤੁਹਾਨੂੰ ਫੁੱਲ ਬੂਟੇ ਗਮਲੇ ਦਿਖਾਉਣੇ ਆ। ਲਓ ਜੀ, ਬਸ ਮੰਮੀ ਨੇ ਲਾਤਾ ਝਾੜੂ ਤੇ ਹਜੇ ਮੰਮੀ ਨੇ ਇੱਕ ਕੁਛ ਖਾਸ ਕੰਮ ਨਹੀਂ ਕੀਤਾ, ਸਿਰਫ ਉੱਥੋਂ ਹਜੇ ਝਾੜੂ ਹੀ ਮਾਰਿਆ ਤੇ ਮੰਮੀ ਨੇ ਕਹਿਤਾ ਚਲੋ ਵੀ ਬਸ ਹੁਣ ਤੂੰ ਮਾਰ। ਆਹ ਪੀਲਾ ਭੂੰਡ ਵੀ ਤੁਸੀਂ ਦੇਖ ਸਕਦੇ ਆ ਨਾ ਵੀਡੀਓ 'ਚ, ਇਹ ਭਰਾਵਾ ਲੜ ਜਾਵੇ ਤਾਂ ਬਹੁਤ ਕੰਮ ਖਰਾਬ ਕਰਦਾ ਇਹ। ਚਲੋ।
ਇੱਥੇ ਕੀ ਇਕੱਠਾ ਕਰਦੇ, ਅੱਗ ਲਾ ਦੇਣੀ ਇਹਨਾਂ ਨੂੰ। ਗਮਲਿਆਂ ਦਾ ਖਲਾਰਾ ਸੀ ਪਿਆ ਹੋਇਆ ਬਹੁਤ। ਹੁਣ ਥੋੜ੍ਹੇ ਉੱਪਰ ਰੱਖ ਦਿੱਤੇ ਏਦਾਂ ਗਮਲੇ।
ਇੱਥੇ ਇਕੱਠੇ ਕਰ ਦੋ।
ਹਾਂ, ਇੱਥੇ ਰੱਖ ਦੇ, ਬੋਰੀਆਂ ਬੂਰੀਆਂ ਵੀ ਚੱਕ ਕੇ ਸਾਰੀਆਂ ਰੱਖ ਦੇ।
ਆਹ ਸਮਾਨ।
ਖਿਆਲ ਨਾਲ ਚੱਕੀਂ, ਹਾਂ।
ਇਹਨੂੰ ਕਰ, ਕੈਮਰਾ ਇਹਨੂੰ ਕਰੋ ਫਿਰ।
ਇਹਦੇ ਵਿੱਚ ਹੀ ਸੀ ਉਦਣ ਬਾਬਾ ਜੀ। ਉਰੇ ਕਰ ਦੇ, ਉਰੇ ਭਾਂਡੇ।
ਤੇ ਚਲੋ ਆਓ ਕੋਠੇ ਤੇ ਥੋੜ੍ਹੀ ਜਿਹੀ ਸਾਫ਼ ਸਫਾਈ ਕਰਦੇ ਆ ਤੇ ਨਾਲੇ ਗੱਲਾਂ ਬਾਤਾਂ ਕਰਦੇ ਹੈਂ।
ਇੰਨਾ। ਇੰਨਾ ਗੰਦ ਜਿਹਾ ਥੋੜੀ ਸਫਾਈ ਕਰਨੀ।
ਉਹ ਨਹੀਂ, ਇਹਦਾ ਨਹੀਂ ਚੱਕਰ ਹੁੰਦਾ ਕੋਈ ਵੀ ਤਾਂ।
ਕੰਦੇ ਹਾਂ ਓਹੋ, ਨਾਲੇ ਡੱਬੇ ਵੀ ਕੱਢ ਲਓ ਕੌਣ।
ਆਹ ਦੇਖੋ ਕੀ ਸੀਗਾ ਇਹ, ਜਦੋਂ ਵਿਆਹ ਤੋਂ ਬਾਅਦ ਦਾ ਖਲਾਰਾ ਪਿਆ ਆ।
ਇੱਥੇ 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 ਰੱਖ ਦੇ, ਇੱਥੇ ਇੱਥੇ।
ਲਵਾਂਡੇ ਚ ਰਹਿੰਦਾ।
ਨਹੀਂ, ਬਾਹਰ ਕੱਢ ਦੇ ਪਰੇ।
ਉਧਰ। ਹਾਂ ਹਾਂ।
ਇੱਥੇ ਰੱਖ ਦੇ। ਕੰਦੇ ਡੱਬੇ ਵੀ।
ਓਏ ਹੋਏ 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 ਹੋਏ। ਆ ਜਾਊਗਾ ਮਜ਼ਾ, ਨਾਲੇ ਆਊਗਾ ਮੁੜ ਕੇ ਤੇ ਨਾਲੇ ਕਰਾਂਗੇ ਕੰਮ। ਲਓ ਜੀ।
ਕੋਈ ਨਾ।
ਕੌਣ ਸੀ?
ਤਨੂ।
ਹੈ?
ਤਨੂ।
ਅਨੂ।
ਤਨੂ, ਤੂੰ ਬੋਲਾ ਆ।
ਤਨੂ।
ਆਹ ਦੇ ਕੂਲਰ ਦੀ ਲੱਤ ਦਾ। ਇੱਥੇ ਕੋਈ ਹੈਗਾ ਤੇ ਕੂਲਰ ਵਿੱਚ ਖਲਾ ਤਾ ਉਹਨੂੰ।
ਹਾਂ ਹਾਂ। ਆਹ ਕੂਲਰ ਦੀ ਲੱਤ ਦਾ ਪੁਰਾਣਾ ਹਿੱਸਾ ਇਹ ਰੱਖ ਲਈਏ।
ਲਾ ਲਿਓ ਜੋ ਲਾਉਣਾ।
ਇਸ ਬੂਟੇ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਣੇ ਨਾ, ਕਵਾਰ ਦਾ ਬੂਟਾ। ਕੋਈ ਕੁਵਾਰ ਕਹਿੰਦਾ ਵਾ, ਕੋਈ ਸ਼ਾਇਦ ਇਹਨੂੰ ਐਲੋਵੇਰਾ ਦਾ ਵੀ ਕਹਿੰਦੇ ਆ। ਇਹ ਆਪਣੇ ਬਹੁਤ ਕੰਮ ਆਉਂਦਾ। ਜੇ ਆਪਣੇ ਕੋਈ ਸੱਟ ਫੇਟ ਲੱਗੀ ਹੋਵੇ ਤੇ ਉਹਦੇ ਉੱਪਰ ਆਪਾਂ ਹਲਦੀ ਦੇ ਨਾਲ ਮਿਕਸ ਕਰਕੇ ਥੋੜ੍ਹਾ ਗਰਮ ਕਰਕੇ ਲਾਵਾਂਗੇ ਨਾ, ਇਹਦੇ ਨਾਲ ਆਰਾਮ ਆ ਜਾਂਦਾ ਹੈ। ਇਹ ਆਪਣਾ ਘਰੇਲੂ ਦਵਾਈ ਆ ਇਹ। ਆਹ ਵੀ ਮਿੱਤਰੋ, ਅੱਗ ਬਲਦੀ ਬਲਦੀ ਪਈ ਆ ਹੁਣ, ਸ਼ੁਕਰ ਆ ਹੁਣ ਸੇਕ ਆਉਣ ਲੱਗਾ ਆਪਾਂ।